ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Story Orbit ਤੇ। ਅੱਜ ਅਸੀਂ ਪੰਜਾਬੀ ਸਾਹਿਤ ਦੇ ਇੱਕ ਮਹਾਨ ਨਾਵਲ ਦੀ ਗੱਲ ਕਰਾਂਗੇ। ਇਹ ਕਹਾਣੀ ਹੈ Ram ਸਰੂਪ ਅਣਖੀ ਦੇ ਲਿਖੇ ਸ਼ਾਹਕਾਰ Kothe Kharak Singh ਦੀ। ਉਸ ਵੇਲੇ ਪਿੰਡਾਂ ਵਿੱਚ ਘਰ ਕੱਚੇ ਹੁੰਦੇ ਸਨ, ਪਰ ਲੋਕਾਂ ਦੇ ਰਿਸ਼ਤੇ ਪੱਕੇ ਹੁੰਦੇ ਸਨ। ਲੋਕ ਇਕੱਠੇ ਬੈਠਦੇ ਸਨ, ਦੁੱਖ ਸੁੱਖ ਸਾਂਝਾ ਕਰਦੇ ਸਨ। ਪਰ ਫਿਰ ਸਮਾਂ ਬਦਲਿਆ ਅਤੇ ਇੱਕ ਹਨੇਰੀ ਆਈ ਜਿਸ ਨੇ ਸਭ ਕੁਝ ਬਦਲ ਦਿੱਤਾ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਖੌਫਨਾਕ ਘਟਨਾ ਨਾਲ। ਪਿੰਡ ਵਿੱਚ ਅਰਜੁਨ ਸਿੰਘ ਦਾ ਕਤਲ ਹੋ ਜਾਂਦਾ ਹੈ ਅਤੇ ਉਸੇ ਰਾਤ ਹਰਨਾਮੀ ਵੀ ਗਾਇਬ ਹੋ ਜਾਂਦੀ ਹੈ। ਪੂਰੇ ਪਿੰਡ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਪੁਲਿਸ ਆਉਂਦੀ ਹੈ, ਸ਼ੱਕ ਦੀਆਂ ਉਂਗਲਾਂ ਉੱਠਦੀਆਂ ਨੇ। ਜਗੀਰ ਸਿੰਘ ਕਤਲ ਦਾ ਜੁਰਮ ਆਪਣੇ ਸਿਰ ਲੈ ਲੈਂਦਾ ਹੈ। ਸਭ ਨੂੰ ਲੱਗਦਾ ਹੈ ਕਿ ਇਨਸਾਫ ਹੋਵੇਗਾ, ਪਰ ਅਦਾਲਤ ਵਿੱਚ ਜਾ ਕੇ ਖੇਡ ਪਲਟ ਜਾਂਦੀ ਹੈ। ਪਿੰਡ ਦੇ ਵੱਡੇ ਚੌਧਰੀ ਅਤੇ ਗਵਾਹ ਝੂਠ ਬੋਲ ਦਿੰਦੇ ਨੇ। ਇਹ ਸਿਰਫ ਇੱਕ ਕੇਸ ਨਹੀਂ ਹਾਰਿਆ ਸੀ, ਸਗੋਂ ਪਿੰਡ ਦਾ ਭਰੋਸਾ ਹਾਰਿਆ ਸੀ। ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਗੰਦੀ ਸਿਆਸਤ ਦਾ ਦੌਰ। ਨਵੇਂ ਲੀਡਰ ਪੈਦਾ ਹੁੰਦੇ ਨੇ ਜਿਨ੍ਹਾਂ ਲਈ ਕੁਰਸੀ ਹੀ ਸਭ ਕੁਝ ਸੀ। ਉਹ ਕਦੇ ਇੱਧਰ ਹੁੰਦੇ, ਕਦੇ ਉੱਧਰ, ਜਿਵੇਂ ਹਵਾ ਦਾ ਰੁੱਖ ਬਦਲਦਾ ਹੈ। ਪਿੰਡ ਵਿੱਚ ਪੈਸਾ ਆਉਣ ਲੱਗਾ, ਤਰੱਕੀ ਆਉਣ ਲੱਗੀ। ਕੱਚੇ ਰਾਹਾਂ ਦੀ ਥਾਂ ਪੱਕੀਆਂ ਸੜਕਾਂ ਬਣ ਗਈਆਂ, ਹੱਲਾਂ ਦੀ ਥਾਂ ਟਰੈਕਟਰ ਆ ਗਏ। ਲੇਖਕ ਲਿਖਦੇ ਨੇ, ਸੜਕਾਂ ਕੀ ਨਿਕਲੀਆਂ, ਪਿੰਡ ਸ਼ਹਿਰ ਵੱਲ ਭੱਜ ਤੁਰਿਆ। ਪਰ ਇਸ ਚਮਕ ਦਮਕ ਦੇ ਪਿੱਛੇ ਇੱਕ ਕਾਲਾ ਸੱਚ ਵੀ ਸੀ। ਇਹ ਕਹਾਣੀ ਹੈ ਨਸੀਬ ਦੀ, ਜੋ ਇੱਕ ਗਰੀਬ ਘਰ ਦਾ ਮੁੰਡਾ ਸੀ। ਉਹ ਪੜ੍ਹ ਲਿਖ ਕੇ ਅਫਸਰ ਬਣ ਜਾਂਦਾ ਹੈ। ਉਸ ਨੂੰ ਲੱਗਦਾ ਸੀ ਕਿ ਪੜ੍ਹਾਈ ਜਾਤ ਪਾਤ ਦੀਆਂ ਕੰਧਾਂ ਤੋੜ ਦੇਵੇਗੀ। ਉਹ ਜੱਟਾਂ ਦੀ ਧੀ ਪੁਸ਼ਪਿੰਦਰ ਨਾਲ ਪਿਆਰ ਕਰ ਬੈਠਦਾ ਹੈ। ਦੋਵੇਂ ਇੱਕ ਨਵੀਂ ਦੁਨੀਆ ਦੇ ਸੁਪਨੇ ਲੈਂਦੇ ਨੇ, ਪਰ ਸਮਾਜ ਨੂੰ ਇਹ ਮਨਜ਼ੂਰ ਨਹੀਂ ਸੀ। ਪੜ੍ਹਾਈ ਅਤੇ ਅਹੁਦਾ ਵੀ ਨਸੀਬ ਨੂੰ ਬਚਾ ਨਾ ਸਕਿਆ। ਉਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਇਹ ਕਤਲ ਸਿਰਫ ਨਸੀਬ ਦਾ ਨਹੀਂ, ਇੱਕ ਉਮੀਦ ਦਾ ਕਤਲ ਸੀ। ਅੱਜ Kothe Kharak Singh ਬਦਲ ਗਿਆ ਹੈ। ਪਿੰਡ ਵਿੱਚ ਵੱਡੀਆਂ ਕੋਠੀਆਂ ਹਨ, ਮਹਿੰਗੀਆਂ ਗੱਡੀਆਂ ਹਨ, ਪਰ ਗਲੀਆਂ ਸੁੰਨੀਆਂ ਨੇ, ਵਿਹੜੇ ਖਾਲੀ ਨੇ। ਉਹ ਪੁਰਾਣਾ ਭਾਈਚਾਰਾ ਅਤੇ ਪਿਆਰ ਕਿਤੇ ਗੁਆਚ ਗਿਆ ਹੈ। ਲੋਕ ਹੁਣ ਘਰਾਂ ਵਿੱਚ ਨਹੀਂ, ਮੋਬਾਈਲਾਂ ਵਿੱਚ ਵਸਦੇ ਨੇ। Ram ਸਰੂਪ ਅਣਖੀ ਜੀ ਦਾ ਇਹ ਨਾਵਲ ਸਾਨੂੰ ਇੱਕ ਸਵਾਲ ਪੁੱਛਦਾ ਹੈ, ਕੀ ਅਸੀਂ ਸੱਚਮੁੱਚ ਤਰੱਕੀ ਕੀਤੀ ਹੈ ਜਾਂ ਅਸੀਂ ਸਿਰਫ ਚੀਜ਼ਾਂ ਇਕੱਠੀਆਂ ਕੀਤੀਆਂ ਨੇ ਅਤੇ ਬੰਦੇ ਗਵਾ ਲਏ ਨੇ? ਦੋਸਤੋ, ਇਹ ਸੀ Kothe Kharak Singh ਦੀ ਕਹਾਣੀ। ਜੇ ਤੁਹਾਨੂੰ ਵੀ ਲੱਗਦਾ ਹੈ ਕਿ ਪੁਰਾਣਾ ਵੇਲਾ ਚੰਗਾ ਸੀ, ਤਾਂ ਕਮੈਂਟ ਵਿੱਚ ਟਰੂ ਲਿਖੋ। ਹੋਰ ਪੰਜਾਬੀ ਕਹਾਣੀਆਂ ਲਈ ਸਾਡੇ ਚੈਨਲ Story Orbit ਨੂੰ ਸਬਸਕ੍ਰਾਈਬ ਕਰੋ ਅਤੇ ਇਸ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ।